ਗੁੱਡ ਮਾਰਨਿੰਗ ਫਰੈਂਡਸ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ ਆਪ ਸਾਰਿਆਂ ਨੂੰ। ਤੇ ਮਾਰਨਿੰਗ ਹੋ ਚੁੱਕੀ ਹੈ ਤੇ ਸਾਰਾ ਕੰਮਕਾਰ ਛੱਡ ਤੇ ਆਪਾਂ ਨੇ ਸਵੇਰ ਦਾ, ਕਿਉਂਕਿ ਆਪਾਂ ਨੇ ਜਾਣਾ ਪਹਿਲਾਂ ਦਵਾਈ ਲੈਣ, ਕਿਉਂਕਿ ਅੱਜ ਮੰਡੇ ਹੈ, ਅੱਜ ਡਿਸਪੈਂਸਰੀ ਖੁੱਲ੍ਹੀ ਹੈ ਔਰ ਭਾਵਨਾ ਨੇ ਵੀ ਦਵਾਈ ਲੈਣ ਜਾਣਾ ਤੇ ਮੈਂ ਵੀ ਲੈਣ ਜਾਣਾ ਔਰ ਬੱਚਿਆਂ ਨੂੰ ਵੀ ਦਵਾਣੀ ਹੈ, ਕਿਉਂਕਿ ਕਈ ਦਿਨ ਹੋ ਗਏ ਖਾਂਸੀ ਹੋ ਰਹੀ ਹੈ ਨਾ, ਰੁਪੈਂਜਲ ਨੂੰ ਵੀ ਹੋ ਰਹੀ ਹੈ। ये रुपेंजल है और ये दीदी बैठी है इधर, ਗਾਣੇ ਗਾ ਰਹੀ ਹੈ। ਹਾਂ, ਬਾਕੀ ਜੋ ਕੰਮ ਹੈ ਉਹ ਆਪਾਂ ਆ ਕੇ ਕਰਾਂਗੇ, ਝਾੜੂ ਝੂੜੂ ਆ ਕੇ ਲਾਵਾਂਗੇ ਆਪਾਂ। ਤੇ ਪਹਿਲਾਂ ਕਿਉਂਕਿ 9 ਵਜੇ ਭੀੜ ਹੋ ਜਾਂਦੀ ਹੈ ਨਾ, ਆਪਾਂ ਪਹਿਲਾਂ ਦਵਾਈ ਲੈ ਕੇ ਆਵਾਂਗੇ, ਉਸ ਤੋਂ ਬਾਅਦ ਕਰਾਂਗੇ ਬਾਕੀ ਦੇ ਕੰਮ। ਤੇ ਚਲੋ ਜੀ, ਪਹਿਲਾਂ ਆਪਾਂ ਡਿਸਪੈਂਸਰੀ 'ਚ ਚੱਲਦੇ ਹਾਂ। ਸਾਡੇ ਪਿੰਡ ਦੀ ਉਹ ਡਿਸਪੈਂਸਰੀ ਹੈ ਉਰੇ, ਤੇ ਦਵਾਈ ਵਧੀਆ ਮਿਲਦੀ ਆ ਉੱਥੋਂ, ਕਿਉਂਕਿ ਭਗਵੰਤ ਮਾਨ ਨੇ ਵਧੀਆ ਮੁਹੱਈਆ ਕਰਾਈਆਂ ਵੀਆਂ ਦਵਾਈਆਂ, ਕਿਉਂਕਿ ਸਾਡੇ ਹਰਿਆਣੇ 'ਚ ਨਹੀਂ ਮਿਲਦੀਆਂ, ਪੰਜਾਬ 'ਚ ਵਧੀਆ ਮਿਲਦੀ ਹੈ। ਔਰ ਰੁਪੈਂਜਲ ਕਰ ਰਹੀ ਹੈ ਡਾਂਸ, ਕਿਉਂਕਿ ਰੁਪੈਂਜਲ ਨੇ ਜਾਣਾ ਹੈ ਦਵਾਈ ਲੈਣੇ। और रुमाल ले लिया मैंने तेरा, ठीक है? चलो जोत, आजा, आजा, चलो, आजा, चलो।
ਬਿਨਾਂ ਧੋਤੇ ਹੀ ਖਾ ਲਈ ਭਲਾ, ਦੱਸ।
क्या लेकर आई है?
ਜਾਨਵਰ ਬੈਠੇ ਹੋਣਗੇ।
क्या ले आई ने?
ਤੂੰ ਤਾਂ ਤੋੜੀ ਤੀ।
ਲੈ।
ਪੱਕੀ।
ਡੇਰਾ ਵੀ ਹੈ ਇੱਧਰ ਨੂੰ, ਹਨਾ? ਡੇਰੇ ਮਾ ਨਹੀਂ ਹੈ ਕੁਛ ਲੱਗਿਆ। ਹਾਂ, ਡੇਰੇ ਮਾ ਨਹੀਂ ਕੁਛ ਲੱਗਿਆ ਵਾ। ਪਹਿਲਾਂ ਤਾਂ ਮੈਂ ਉਹ ਤੋਂ ਲੈ ਲੈ ਕਰਦੇ ਤੇ ਬਾਬਾ ਦੇ ਦੇ ਕਰਦਾ ਤਾ। ਬਿਲ ਬੁੱਲ ਜੇ ਪਿੱਛੇ ਲੱਗੇ ਵੇ। ਬਿਲਾਂ ਕੀ ਗੁੱਦ ਕਹਿ ਰਹੇ ਖਾਣੀ ਚਾਹੀਦੀ ਹੈ। ਯੂ ਕਿਆ ਬਣਿਆ ਵਾ ਭਾਵਨਾ? किसी का ਘਰ ਘੁਰ ਹੋਣਾ ਇਹ।
ਮੈਨੂੰ ਨਹੀਂ ਪਤਾ।
ਸ਼ੈੱਡ ਸ਼ੁੱਡ ਪਏ ਹੋਏ ਆ। ਬੱਲੇ।
अब ਦੇਖੋ ਕਿਸਮਤ, ਭੀੜ ਮਿਲਦੀ ਹੈ ਕਿ ਨਿਕਲ ਗਈ।
ਅੰਦਰ ਨਾ ਹੋਇਆ ਹੈ ਕਿਤੇ, ਉਰੇ ਖੁੱਲ੍ਹ ਲੱਗ ਰਹੀ ਆਪਾਂ ਨੂੰ। ਜੋਤ। ਲੋ ਜੀ, ਪਹੁੰਚ ਚੁੱਕੇ ਹਾਂ ਆਪਾਂ ਡਿਸਪੈਂਸਰੀ ਕੇ ਵਿੱਚ ਅੰਦਰ, ਤੇ ਆਪਾਂ ਨੇ ਲੈਣੀ ਹੈ ਜੀ ਮੈਡੀਸਿਨ, ਦਵਾਈ। ਭਾਵਨਾ ਨੇ ਵੀ ਆਪਣਾ ਚੈੱਕਅਪ ਵਗੈਰਾ ਕਰਾਣਾ ਹੈ ਤੇ ਮੈਂ ਔਰ ਰੁਪੈਂਜਲ ਨੇ, ਜੋਤ ਨੇ, ਅਸੀਂ ਆਪਣੀ ਖੰਘ ਦੀ ਦਵਾਈ ਲੈਣੀ ਹੈ। ਅਸੀਂ ਸਾਰੇ ਕਿਤੇ ਢੋ ਢੋ ਦੇਖ ਲਈ ਖੰਘ ਕੀ ਦਵਾਈ, ਬਟ ਕਿਤੇ ਤੇ ਵੀ ਆਰਾਮ ਨਹੀਂ ਆਇਆ ਸਾਨੂੰ। ਤੇ ਅਸੀਂ ਸੋਚਿਆ ਕਈ ਵਾਰ ਜਦੋਂ ਪੈਸਿਆਂ ਦੇ ਨਾਲ ਆਪਣਾ ਆਰਾਮ ਨਹੀਂ ਆਂਦਾ, ਕਈ ਵਾਰ ਫ੍ਰੀ ਵਾਲੀ ਦਵਾਈ ਵੀ ਖਾ ਕੇ ਦੇਖ ਲੈਣੀ ਚਾਹੀਦੀ ਹੈ। ਕਈ ਵਾਰ ਕਹਿੰਦੇ ਆ ਨਾ ਵੀ ਫ੍ਰੀ ਵਾਲਾ ਬੰਦਾ ਵੀ ਕੰਮ ਕਰ ਜਾਂਦਾ ਹੈ, ਤੇ ਫ੍ਰੀ ਵਾਲੀ ਦਵਾਈ ਵੀ ਕੰਮ ਕਰ ਜਾਂਦੀ ਹੈ ਕਈ ਵਾਰ, ਹਨਾ? ਤੇ ਚਲੋ ਦੇਖਦੇ ਹਾਂ ਜੀ, ਗੌਰਮੈਂਟ ਦਵਾਈਆਂ ਵੀ ਖਾ ਕੇ ਦੇਖ ਲੈਂਦੇ ਹਾਂ ਆਪਾਂ ਵੀ ਖੰਘ ਨੂੰ ਫਰਕ ਪੈਂਦਾ ਜਾਂ ਨਹੀਂ ਪੈਂਦਾ। ਅਸੀਂ ਦੁਖੀ ਹੋ ਗਏ ਤੇ ਖਾ ਖਾ ਕੇ। ਤੇ ਲੋ ਜੀ, ਸਾਨੂੰ ਤਾਂ ਦਵਾਈਆਂ ਮਿਲ ਗਈਆਂ, ਜੋਤ ਨੂੰ, ਮੈਨੂੰ, ਰੂਪ ਨੂੰ। ਅਸੀਂ ਇੱਕ ਪਾਸੇ ਬੈਠੇ ਹਾਂ, ਲੇਕਿਨ ਭਾਵਨਾ ਦੀ ਵਾਰੀ ਹਲੇ ਆਣੀ ਹੈ, ਕਿਉਂਕਿ ਭਾਵਨਾ ਵਾਲੀ ਡਾਕਟਰ ਨਹੀਂ ਆਈ ਹੈਗੀ ਹਲੇ। ਤੇ ਅਸੀਂ ਰੂਪੈਂਜਲ ਆਪਣੀ ਦਵਾਈਆਂ ਇਕੱਠੀਆਂ ਕਰ ਰਹੀ ਹੈ, ਜੋਤ ਨੂੰ ਵੀ ਮਿਲ ਗਈ, ਮੈਨੂੰ ਵੀ ਤੇ ਰੂਪ ਨੂੰ ਵੀ। ਤੇ ਦਵਾਈਆਂ ਇੰਨੀ ਵਧੀਆ ਮਿਲੀਆਂ ਨਾ, ਮਤਲਬ ਪੂਰੀ ਸ਼ੀਸ਼ੀਆਂ ਮਿਲੀਆਂ ਉਰੇ ਤੋਂ। ਤੇ ਲੋ ਜੀ, ਅਸੀਂ ਥੋੜੀ ਦੇਰ ਬੈਠੇ ਹਾਂ ਡਿਸਪੈਂਸਰੀ ਤੋਂ ਬਾਹਰ, ਤੇ ਕਾਫੀ ਸਪੇਸ ਹੈ, ਡਿਸਪੈਂਸਰੀ ਵੀ ਬਹੁਤ ਵਧੀਆ ਬਣੀ ਹੋਈ ਹੈ ਸਾਡੇ ਪਿੰਡ ਦੀ, ਤੇ ਬਹੁਤ ਵਧੀਆ ਫੈਸਿਲਿਟੀ ਹੈ ਉਰੇ ਜੀ, ਮੈਂ ਵੀ ਪਹਿਲੀ ਵਾਰ ਦੇਖੀ ਹੈ। ਤੇ ਭਗਵੰਤ ਮਾਨ ਨੇ ਬਹੁਤ ਵਧੀਆ ਫੈਸਿਲਿਟੀ ਕਰੀਆਂ ਹੋਈਆਂ ਡਿਸਪੈਂਸਰੀਆਂ 'ਚ, ਜਿਹੜੀ ਪਿੰਡਾਂ 'ਚ ਹੈਗੀਆਂ।
ਤੇ ਹੁਣ ਚੱਲਦੇ ਹਾਂ ਜੀ ਆਪਾਂ ਘਰ ਨੂੰ ਵਾਪਸ। ਇਹ ਸਾਡੇ ਪਿੰਡ ਦੀ ਗਲੀਆਂ ਜੀ, ਦੇਖੋ ਤੁਸੀਂ, ਜਿੱਥੇ ਨੂੰ ਅਸੀਂ ਵਾਪਸ ਜਾ ਰਹੇ ਹਾਂ, ਮੇਰੇ ਪੇਕੇ ਪਿੰਡ ਦੀਆਂ ਗਲੀਆਂ। ਤੇ ਜਾਣ ਲੱਗੇ ਹਾਂ ਜੀ ਅਸੀਂ ਘਰ ਨੂੰ, ਤੇ ਇਹ ਗਲੀ ਦੇ ਵਿੱਚ ਨੂੰ ਹੋ ਕੇ ਲੰਘਾਂਗੇ ਆਪਾਂ। ਤੇ ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਰਹੀਆਂ, ਕਿਉਂਕਿ ਕਿਸੇ ਟਾਈਮ ਅਸੀਂ ਸਕੂਲ ਜਾਂਦੇ ਹੁੰਦੇ ਤੇ ਇਹੀ ਗਲੀ ਦੇ ਵਿੱਚ ਲੰਘਦੇ ਹੁੰਦੇ ਤੇ ਅਸੀਂ, ਹਨਾ। ਇਹ ਉਹ ਗਲੀ ਹੈ ਜਿੱਥੇ ਨੂੰ ਅਸੀਂ ਆਪਣੇ ਸਕੂਲ 'ਚ ਜਾਂਦੇ ਹੁੰਦੇ ਤੇ ਇਹ ਰਸਤਾ ਉਹੀ ਹੈ ਜਿੱਥੇ ਆਪਣੇ ਬਸਤੇ ਚੱਕੇ ਆਪਣੇ ਸਕੂਲ ਜਾਂਦੇ ਹੁੰਦੇ ਤੇ ਇਸ ਰਸਤੇ ਨੂੰ ਅਸੀਂ। ਲੋ ਜੀ, ਦਵਾਈ ਲੈ ਕੇ ਆ ਗਏ ਆਪਾਂ ਘਰ ਵਾਪਸ, ਤੇ ਭਾਵਨਾ ਕਰ ਰਹੀ ਹੈ ਆਰਾਮ। ਦਵਾਈ ਲੈ ਕੇ ਆਏ ਆ, ਮੈਂ ਵੀ ਲੈ ਕੇ ਆਈ ਹਾਂ, ਐਂਡ ਜੋਤ ਐਂਡ ਰੂਪ ਕੀ ਲੈ ਕੇ ਆਈ ਹੈ, ਹਨਾ। ਚਲੋ, ਵੈਸੇ ਦਵਾਈ ਵਧੀਆ ਦਈ ਹੈ, ਲੇਕਿਨ ਸਾਡੇ ਹਰਿਆਣੇ ਕੇ ਵਿੱਚ ਨਹੀਂ ਇੰਨੀ ਵਧੀਆ ਦਵਾਈ ਮਿਲਦੀ ਹੈਗੀ। ਮਤਲਬ ਮੋਸਟਲੀ PCM ਦਿੰਦੇ ਆ, ਇਕੱਲੀ ਪੈਰਾਸੀਟਾਮੋਲ, ਹਨਾ। ਇਸ ਤਰ੍ਹਾਂ ਨਹੀਂ ਹੈਗਾ ਵੀ ਦਵਾਈ ਪ੍ਰੋਪਰ ਦੇ। ਇਹਨਾਂ ਨੇ ਖੰਘ ਕੀ ਸੀਸੀਆਂ ਵੀ ਦਈਆਂ ਔਰ ਜ਼ੁਕਾਮ ਕੀ ਸੀਸੀਆਂ ਦਈਆਂ, ਮਤਲਬ ਦਵਾਈ ਵਧੀਆ ਦਈ ਆ ਅੰਦਰ ਤੇ। ਤੇ ਫਿਲਹਾਲ ਬੈਠਦੇ ਹਾਂ ਆਪਾਂ, ਅੰਦਰ ਜਾ ਕੇ ਬੈਠਦੇ ਹਾਂ, ਹਨਾ। ਲੋ ਜੀ, ਸਾਡਾ ਹੋ ਗਿਆ ਚਾਹ ਦਾ ਟਾਈਮ। ਮੈਂ ਔਰ ਭਾਵਨਾ ਪੀ ਰਹੇ ਹਾਂ ਚਾਹ ਬੈਠ ਕੇ, ਮੈਂ ਵੀ ਪੀਣ ਲੱਗੀ ਵੀ ਹਾਂ। ਰੋਟੀ ਦਾ ਟਾਈਮ ਹਲੇ ਹੈ ਨਹੀਂ ਤਾਂ ਭੁੱਖ ਲੱਗੀ ਸੀ ਭਾਵਨਾ ਨੂੰ। ਭਾਵਨਾ ਕਹਿ ਰਹੀ, ਚਲੋ ਮੈਂ ਪਾਪੜ ਲਿਆਨੀ ਆ ਬਣਾ ਕੇ। ਤੇ ਖਾ ਰਹੇ ਹਾਂ ਆਪਾਂ ਚਾਹ, ਸੌਰੀ, ਚਾਹ ਪੀ ਰਹੇ ਹਾਂ ਔਰ ਪਾਪੜ ਖਾ ਰਹੇ ਹਾਂ, ਕਿਉਂਕਿ ਹੋਰ ਕੋਈ ਆਪਸ਼ਨ ਥਾ ਨਹੀਂ, ਕਿਉਂਕਿ ਭਾਵਨਾ ਕਹਿੰਦੀ ਬ੍ਰੈਡ ਵੀ ਨਹੀਂ ਤੇ, ਹਨਾ, ਖਤਮ ਹੋਏ ਵੇ ਤੇ। ਤੇ ਬਸ ਭਾਵਨਾ ਨੂੰ ਮਿਲੇ ਪਾਪੜ, ਪਾਪੜ ਤਲ ਲਏ ਕਹਿੰਦੀ। ਮੈਂ ਕਿਹਾ ਚਲੋ ਭੁੱਖ ਦਬ ਜੂਗੀ ਇੰਨੇ। ਫਿਰ ਰੋਟੀ ਦਾ ਟਾਈਮ ਤਾਂ 1:30, 2 ਵਜੇ ਤੱਕ ਖਾ ਲੈਣੀ ਬੱਚਿਆਂ ਨੇ, ਜੇ ਇੱਕ ਦੋ ਖਾਣੀ ਕਿਸੇ ਨੇ ਖਾ ਲੈਣੀ ਹੈ। ਤੇ ਬਾਕੀ ਬੱਚੇ ਗਏ ਹੋਏ ਆ ਪਰਾਂ ਖੇਡਣ ਮਾਮੇ ਕੇ ਘਰ, ਔਰ ਅਸੀਂ ਆਪਣੀ ਪੀ ਰਹੇ ਹਾਂ ਚਾਹ। ਚਾਹ ਪੀ ਕੇ ਜਸਟ ਰੈਸਟ ਕਰਕੇ, ਲੈ ਬੱਚੇ ਆ ਗਏ। क्या ਚੀਜ਼? ਉਹ ਵਿੱਚ। ਲੋ ਜੀ, ਰੁਪੈਂਜਲ ਆ ਗਈ ਪਰਾਂ ਤੇ। ਰੁਪੈਂਜਲ ਖੇਲ ਰਹੀ ਹੈ ਕਿਉਂਕਿ ਨਾਨੀ ਚਲੀ ਗਈ ਪਰਾਂ, ਹਨਾ। ਤੂੰ ਕਾਤੇ ਆ ਗਈ ਪਹਿਲਾਂ? ਜੀ ਨਹੀਂ ਲੱਗਾ ਤੇਰਾ? ਦੀਦੀ ਪਰਾਂ ਹੀ ਹੈ। ਦੀਦੀ ਕਿੰਨੇ ਵਜੇ ਆਊਗੀ? ਲੋ ਜੀ, ਇੱਧਰ ਮੈਂ ਵਿਛਾ ਰਹੀ ਹਾਂ ਗੱਦਾ, ਕਿਉਂਕਿ ਗੱਦਾ ਨਾ ਰੁਪੈਂਜਲ ਨੇ ਥੋੜਾ ਜਿਹਾ ਪਾਣੀ ਡੋਲਤਿਆ ਤਾ ਉੱਪਰ, ਔਰ ਮੈਂ ਲਵਾਈ ਤੀ ਧੁੱਪ ਬਾਹਰ ਕੱਢ ਕੇ, ਧੁੱਪ ਲਵਾ ਕੇ ਅੰਦਰ ਲਿਆਈ ਤੀ, ਤੇ ਹੁਣ ਆਪਾਂ ਨੇ ਵਿਛਾ ਤਿਆ ਗੱਦਾ, ਕਿਉਂਕਿ ਰੁਪੈਂਜਲ ਨੂੰ ਹੈਗਾ ਨਾ ਕਿ ਮੰਮਾ ਗੱਦਾ ਵਿਛਾਓ, ਮੈਂ ਦੁਬਾਰਾ ਖੇਡਣਾ ਹੀ ਹੈ, ਤੇ ਇਹਨੇ ਪਾਣੀ ਡੋਲਤਾ ਤਾ ਉੱਪਰ, ਬਸ ਉਹੀ ਲੱਗੀ ਤੀ ਮੈਂ ਵਿਛਾਣ। ਫਰੈਂਡਸ, ਟਾਈਮ ਹੋ ਗਿਆ ਇਸ ਵਕਤ 4:30 ਵਜੇ ਦਾ, ਹਨਾ। ਔਰ ਰੁਪੈਂਜਲ ਦਿਖਾਊਂ ਤੁਹਾਨੂੰ ਮੈਂ। ਰੁਪੈਂਜਲ ਦੇ ਰਹੀ ਹੈ ਪਾਣੀ, ਨਾਨੀ ਕੇ ਗੈਲ ਪਾਣੀ ਦੇਣ ਲੱਗੀ ਵੀ ਹੈ ਰੁਪੈਂਜਲ। ਤੇ ਜਸਟ ਮੈਂ ਸੋ ਗਈ ਤੀ ਪਹਿਲਾਂ, ਹੁਣੀ ਉੱਠੀ ਐ। ਸੋ ਗਈ ਤੀ, ਨੀਂਦ ਆ ਗਈ ਤੀ ਮੈਨੂੰ। ਰੁਪੈਂਜਲ ਨੂੰ ਦੇਖੋ ਪਹਿਲਾਂ, ਪਾਣੀ ਦੇ ਰਹੀ ਹੈ ਨਾਨੀ ਕੇ ਗੈਲ। ਔਰ ਧੁੱਪ ਹੈ ਬਾਹਰ ਬਹੁਤ ਜ਼ਿਆਦਾ, ਕਿਉਂਕਿ ਨਾਨੀ ਨੇ ਬੀਜਿਆ ਵਾ ਲਸਣ ਕੇ ਗਠੇ ਹੈ, ਗਠੇ ਹੈ ਲਾਏ ਵੇ ਨਾਨੀ ਨੇ, ਪਿਆਜ਼ ਕਹਿ ਲਓ ਜਿਹਨੂੰ, ਗਠੇ ਕਹਿ ਲਓ, ਹਨਾ, ਨਾਨੀ ਨੇ ਉਹ ਲਾਏ ਵੇ ਹੈ। ਤੇ ਫਿਲਹਾਲ ਰੁਪੈਂਜਲ ਦੇ ਰਹੀ ਹੈ ਪਾਣੀ। ਹਾਂ, ਆੜੂ ਕੇ ਉੱਪਰ ਵੀ ਦੇਣਾ, ਇਹ ਆੜੂ ਲੱਗਿਆ ਵਾ ਹੈ। ਔਰ ਉਹ ਦੇਣ ਲੱਗੇ ਵੇ ਆ ਪਾਣੀ। ਸੁੱਕੇ ਪਿਆ ਸਾਰਾ ਇੱਧਰ ਮੰਮੀ, ਉਹ ਵੀ ਸੁੱਕਿਆ ਵਾ।
ਪੁਦੀਨਾ ਵੀ ਸੁੱਕਿਆ ਵਾ ਤਾਂ, ਪਾਲਕ ਲੱਗੀ ਵੀ ਹੈ ਜਿਹੜੀ, ਇਸਮੇਂ ਵੀ ਪਾ ਦੇ ਥੋੜਾ ਬਹੁਤਾ। ਔਰ ਨਾ ਪਾਣੀ ਸੁੱਕ ਗਿਆ ਸਾਰਾ, ਮਤਲਬ ਉਰੇ ਜਿੰਨਾ ਵੀ ਹੈਗਾ ਸਮਾਨ। ਇਹ ਬੈਕ ਸਾਈਡ ਹੈ ਨਾਨੀ ਕਾ, ਪਿਛਲੇ ਪਾਸੇ। ਤੇ ਪਾਣੀ ਦੇਣ ਲੱਗੇ ਆ ਜੀ ਹੁਣ, ਪੈਪ ਲਾਇਆ ਲੰਬਾ, ਪੈਪ ਲਾ ਕੇ ਸਾਰੇ ਲਸਣ ਲੁਸਣ ਨੂੰ ਪਾਣੀ ਦੇ ਦੇਣਾ। तो लो जी, ਸਾਰਾ ਦੇਣ ਲੱਗੀ ਆ ਰੂਪੈਂਜਲ ਪਾਣੀ। पानी दे रहे हो आप? दे दो, दे दो पानी। चलो। दे दिया, ठीक है। तो रूपेंजल नानी के साथ काम करा रही है, क्योंकि ਉਹਦੇ ਤਿਤਲੀਆਂ ਕਿੰਨੀ ਵਧੀਆ ਤਿਤਲੀ, ਉਹ ਦੇਖ ਤਿਤਲੀ ਉੜੀ। ਇਹ ਫੁੱਲ ਫਲ ਹੋਣਾ इसके ऊपर, ਰਸ ਚੂਣਾ ਖਾਣ ਆਈ ਹੈ। ਆਦੇ ਆਦੀ ਤਿਤਲੀ। ਇਹ ਨਾ ਆੜੂ ਹੈ, मतलब अगले साल लगोगे। इस साल आ लग रहे हैं छोटे छोटे, दो दो लगे हुए हैं। ਦੋ ਆੜੂ ਲੱਗ ਗਏ, ਦੋ ਲੱਗ ਗਏ। ਲੋ ਜੀ, ਦੋ ਆੜੂ ਲੱਗੇ ਹੋਏ ਹੈ ਫਿਲਹਾਲ। ਹੋਰ ਵੀ ਹੋਣੇ ਕਿਤੀ ਲੱਭੇ ਆ ਤੁਸੀਂ, ਹੋਰ ਤਾਂ ਨਹੀਂ ਹੈ ਕਿਤੀ ਲੱਗੇ ਵੇ?
ਨਾ ਭਾਈ, ਉਹ ਨਹੀਂ ਲੱਭੇ ਨੇ ਮੈਨੂੰ ਤਾਂ ਨਹੀਂ।
ਦੋ ਹੀ ਆ ਲੱਗੇ ਵੇ, ਮੂਹਰੇ ਹੀ ਹੈ ਉਹ।
ਹਾਂ, ਕਹਿੰਦੀ ਕਿਸੇ ਦਾ ਨਹੀਂ, ਇੱਕ ਤੇਰਾ ਇੱਕ ਮੇਰਾ।
ਲੋ ਜੀ, ਆੜੂ ਲੱਗੇ ਵੇ ਦੋ। ਰੂਪੈਂਜਲ ਕਹਾਂ ਚਲੀ ਗਈ? ਪਾਣੀ ਲੈ ਮੈਂ ਲਾਊਂ, 1 ਮਿੰਟ ਰੁਕ ਜਾ।
ਖੋਲਣ ਗਈ ਆ।
ਇੱਧਰ ਲੱਗੇ ਹੋਏ ਆ ਫੁੱਲ, ਦੇਖਿਓ ਕਿੰਨੇ ਸੋਹਣੇ ਫੁੱਲ ਹੈ, ਹਨਾ? ਕਮੈਂਟ ਕਰਕੇ ਦੱਸਿਓ ਵੀ ਇਹ ਕਿਹੜਾ ਫੁੱਲ ਹੈ। ਹਾਂ, ਨਾਨੀ ਕੇ ਨਾ ਫੁੱਲ ਲਾਏ ਵੇ। ਤੋੜ ਨਾ ਰੂਪ, ਸਾਰੇ ਨਾ ਤੋੜ। ਇਹ ਪੀਲੇ ਫੁੱਲ ਹੈ, ਚਿੱਟੇ ਵੀ ਹੈ ਨਾ, ਚਿੱਟੇ ਉੱਧਰ ਹੈ ਲੱਗੇ ਵੇ। ਇਹ ਪੀਲੇ ਹੈ, ਚਿੱਟੇ ਵੀ ਹੈ ਵੈਸੇ ਲੱਗੇ ਵੇ। ਇੱਧਰ ਦੇਖੋ, ਵਾਈਟ ਵੀ ਹੈ ਲੱਗੇ ਵੇ। ਇਹ ਵਾਈਟ ਕਿੰਨੇ ਪਿਆਰੇ ਹੈ, ਹਨਾ? ਇਹ ਨਾਨੀ ਨੇ ਬੇਲਾਂ ਲਾਈ ਵੀਆਂ। ਆ ਦੇਖ ਬਾਥੂ ਕਿੰਨਾ ਲੱਗ ਰਿਹਾ ਮੰਮੀ, ਇਹ ਬਾਥੂ ਹੈ। ਇਹ ਦੇਖੋ ਬਾਥੂ ਕਿੰਨਾ ਲੱਗ ਰਿਹਾ, ਦੇਖੋ, ਆ ਦੇਖੋ। ਉਹ ਬਾਥੂ ਲੱਭਦਾ ਨਹੀਂ ਹੈਗਾ, ਉਰੇ ਇੰਨਾ ਲੱਗਿਆ ਵਾ। ਇਹ ਘੀਆ ਲਾਈ ਹੈ ਨਾਨੀ ਨੇ, ਘੀਆ ਕੀ ਬੇਲ ਹੈ। ਇਹ ਦੇਖੋ ਕਿੰਨਾ ਪਿਆਰਾ ਫੁੱਲ ਹੈ ਇਹ ਵੀ, ਹਨਾ? ਇਹ ਆਪਣੇ ਆਪ ਉੱਗੇ ਵੇ ਆ ਮੰਮੀ ਉਰੇ, ਹਨਾ? ਆਪਣੇ ਆਪ ਉੱਗੇ ਵੇ ਆ।
ये देखो, ये येलो फूल।
ये येलो है, हाँ, ये येलो है। आपको पता है ये येलो है?
ये भी येलो है।
ये भी येलो है, हाँ। ये वाइट है, है ना बेटा?
वाइट।
ये वाइट है।
ये येलो था बेचारा, देखो।
ये मुरझा गया। ये कल को खिलेगा, आज नहीं खिलेगा, है ना?
ये उग रहे हैं।
ये उग रहे हैं, हाँ।
देखो, मैंने नानी के फूल तोड़े हैं। आज हम आपको इमली दिखाते हैं जो
ਇਮਲੀ, ਇਹ ਇਮਲੀ ਹੈ? ਤੈਨੂੰ ਕਿਹਨੇ ਕਿਹਾ ਵੀ ਇਮਲੀ ਹੈ? ਇੱਕ ਬੇਲ ਆ ਲੱਗੀ ਵੀ ਹੈ ਘੀਆ ਕੀ। ਆ ਨਾਨੀ ਨੇ ਬੈਂਗਣ ਲਾਏ ਵੇ ਆ, ਬੈਂਗਣ, ਬੈਂਗਣ, ਬੈਂਗਣ ਬਤਾਊਂ। ਹਾਂ।
ਪਾਲਕ ਦੇ ਪੱਤੇ ਤੋੜ ਕੇ ਰੱਖਣੇ ਨੇ ਹੁਣ ਆਪਣੇ ਆਲੇ ਦੁਆਲੇ ਮੋਟੇ ਮੋਟੇ, ਕੁਛ ਆ ਖੜੀ ਆ।
ਉਹ ਕਾਹਤੇ?
ਥੋੜੀ ਜਿਹੀ ਪਾਲਕ ਪਨੀਰ ਬਣਾ ਲਾਂਗੇ।
ਮੈਂ ਕਿਹਾ ਤਾਂ ਭਾਵਨਾ ਨੂੰ। ਸਾਹਮਣੇ ਆ ਗਈ ਬੱਸ, ਬੱਸ ਆ ਗਈ, ਬੱਸ ਆ ਗਈ, ਬੱਸ ਆ ਗਈ। ਲੋ ਜੀ, ਇਹ ਆ ਗਈ ਬੱਸ, ਜੋ ਮਿੰਨੀ ਬੱਸ ਹੈ ਨਾ ਪਿੰਡਾਂ ਵਾਲੀ, ਇਹ ਬੱਸ ਆ ਗਈ, ਮਿੰਨੀ ਬੱਸ ਗਈ। ਇਹ ਬੱਸ ਲੱਗੀ ਵੀ ਆ ਉਰੇ ਨੂੰ ਨਾਨੀ ਕੇ। ਆ ਨਾਨੀ ਡੰਡਾ ਲਈ ਬੈਠੀ ਹੈ। ਔਰ ਇੱਧਰ ਨਾ ਜਿਹੜੀ ਇਹ ਪਾਲਕ, ਇਹ ਵੀ ਮੰਮੀ ਫੁੱਲ ਵਧੀਆ ਆ ਗਏ ਇਹਦੇ ਕੇ। ਇਹ ਪਾਲਕ ਲੱਗ ਰਹੀ ਹੈ ਨਾ, ਮੋਟੇ ਮੋਟੇ ਪੱਤੇ ਆ, ਇਹ ਕਿ ਆਪਾਂ ਪਾਲਕ ਪਨੀਰ ਬਣਾਉਂਗੇ।
ਹੈ ਪਾਲਕ ਪਨੀਰ ਐਨ ਬਣ ਜਾਣਾ ਹੈ। ਚਲੋ ਤੋ ਲੋ ਜੀ, ਆਪਾਂ ਆ ਗਏ ਅੰਦਰ, ਕਿਉਂਕਿ ਨਾਨੀ ਦੇ ਰਹੀ ਆ ਪਾਣੀ ਪੌਦਿਆਂ ਨੂੰ ਔਰ ਲਸਣ ਲਾਇਆ ਵਾ ਜੋ, ਉਹਨੂੰ ਪਾਣੀ ਦੇ ਰਹੀ ਹੈ ਨਾਨੀ, ਇਹ ਮਤਲਬ ਮੇਰੀ ਮੰਮੀ। ਔਰ ਰੂਪ ਖੇਲ ਰਹੀ ਦੀ ਨਾਲ, ਅਸੀਂ ਪਾਣੀ ਪੂਣੀ ਦੇ ਕੇ ਆਏ ਆ। ਤੇ ਆਪਾਂ ਕਰਦੇ ਹਾਂ ਜੀ ਵਲੌਗ the and. Vlog ਹੋ ਜਾਣਾ ਲੰਬਾ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ, ਹਨਾ। ਤੇ ਬਾਹਰ ਲਸਣ, ਮੰਮੀ ਨੇ ਪਿਆਜ਼ ਲਾਏ ਹੋਏ ਆ, ਉਹ ਸੁੱਕੇ ਹੋਏ ਆ, ਕਿਉਂਕਿ 2-3 ਦਿਨ ਹੋ ਗਏ। ਮੰਮੀ ਪਹਿਲਾਂ ਕਿਤੇ ਗਏ ਤੇ ਆਪਾਂ ਇੱਕ ਦਿਨ ਰਾਜਪੁਰੇ ਚਲੇ ਗਏ, ਇੱਕ ਦਿਨ ਆਪਾਂ ਚਲੇ ਗਏ ਭੰਡਾਰਾ ਥਾ, ਹਨਾ। ਮੰਮੀ ਨੂੰ ਪਾਣੀ ਨਹੀਂ ਟਾਈਮ ਮਿਲਿਆ ਹੈਗਾ ਦੇਣ ਦਾ, ਤੇ ਹੁਣ ਪਾਣੀ ਲੱਗੀ ਆ ਮੰਮੀ ਦੇਣ। ਇੱਕ ਪਾਸੇ ਲਸਣ, ਪਤਾ ਨਹੀਂ ਧਨੀਆ ਉਹ ਲਾਇਆ ਹੋਇਆ, ਪਿਆਜ਼ ਸੋਰੀ, ਔਰ ਥੋੜੇ ਜਿਹੇ ਪਾਲਕ ਪੁਲਕ ਪਈ ਹੈ। ਆਪਾਂ ਇੱਕ ਦਿਨ ਪਾਲਕ ਪਨੀਰ ਬਣਾ ਲੂੰਗੇ। ਮੰਮੀ ਨੂੰ ਕਿਹਾ, ਮੈਂ ਕਿਹਾ ਜਾਂਦੀ ਵਾਰ ਹੈ, ਫਿਰ ਪਾਲਕ ਲੱਭਦੀ ਨਹੀਂ ਹੈਗੀ, ਮਿਲਦੀ ਹੈ ਲੇਕਿਨ ਇੰਨੀ ਨਹੀਂ, ਮਤਲਬ ਇੰਨਾ ਉਹ ਨਹੀਂ ਹੁੰਦਾ ਹੈਗਾ ਫਿਰ। ਲੇਕਿਨ ਹੁਣ ਜੋ ਘਰ ਦੀ ਲੱਗੀ ਵੀ ਹੈ ਨਾ, ਆਪਾਂ ਉਹਦਾ ਪਾਲਕ ਪਨੀਰ ਬਣਾਵਾਂਗੇ। ਔਰ ਫਿਲਹਾਲ ਪੁਦੀਨਾ ਲਾਇਆ ਵਾ ਮੰਮੀ ਨੇ, ਉਹਨੂੰ ਵੀ ਪਾਣੀ ਦੇ ਰਹੀ ਹੈ, ਤੇ ਬੈਂਗਣ ਬੂੰਗਣ ਲਾਏ ਵੇ ਹੈ, ਹਨਾ। ਤੇ ਪਿੱਛੇ ਸਪੇਸ ਹੈ ਕਾਫੀ ਜਗ੍ਹਾ, ਮਤਲਬ ਘਰ ਕੇ ਨਾ ਬੈਕ ਸਾਈਡ ਕਾਫੀ ਸਪੇਸ ਹੈ ਪਿੱਛੇ। ਚਲੋ ਵੇਸਟ ਹੀ ਹੈ, ਹਨਾ, ਵੈਸੇ ਵੇਸਟ ਚਲੀ ਜਾਂਦੀ ਹੈ, ਤੇ ਇਸ ਕਰਕੇ ਮੰਮੀ ਉਹਨੂੰ ਲਾ ਲੈਂਦੇ ਆ ਸਬਜ਼ੀਆਂ ਭਾਜੀਆਂ ਵੀ, ਚਲੋ ਕੰਮ ਆ ਜਾਂਦੀ ਹੈ ਕੋਈ ਨਾ ਕੋਈ, ਹਨਾ। ਘਰ ਕੇ ਵਿੱਚ ਜੇ ਆਪਣੇ ਖਾਲੀ ਜਗ੍ਹਾ ਪਈ ਆ, ਆਪਾਂ ਕੁਛ ਨਾ ਕੁਛ ਬੀਜ ਲੈਂਦੇ ਆ। ਤੇ ਲੇਕਿਨ ਮੇਰੇ ਤਾਂ ਹੈ ਨਹੀਂ ਖਾਲੀ ਜਗ੍ਹਾ, ਕਿਉਂਕਿ ਸਾਰੀ ਇੱਕ ਪਾਸੇ ਗੱਡੀ ਖੜਦੀ ਹੈ, ਤੁਹਾਨੂੰ ਤੁਸੀਂ ਦੇਖਿਆ ਹੀ ਹੈ ਮੇਰੇ ਵਲੌਗ। ਤੇ ਮੈਂ ਕੋਠੇ ਤੇ ਲਾ ਲੈਂਦੀ ਆ ਉੱਪਰ ਗਮਲਿਆਂ 'ਚ। ਤੇ ਚਲੋ ਜੀ, ਬਾਏ, ਟੇਕ ਕੇਅਰ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ।